ਹੰਝੂ ਗੈਸ ਦੇ ਨਜਿੱਠਣ ਲਈ ਕਿਸਾਨਾਂ ਵੱਲੋਂ ਵਿਉਂਤਬੰਦੀ ਬਣਾਈ ਗਈ ਹੈ। ਬਾਪੂ ਜੀ, ਆ ਪਰਾਲੀ ਕਿੱਧਰ ਲੈ ਕੇ ਚੱਲੇ ਹੋ?
ਇਹ ਧੂੰਆਂ ਕਰਨ ਵਾਸਤੇ।
ਧੂੰਆਂ ਉੱਧਰ ਕਰਨਾ ਹੁਣ?
ਹਾਂ, ਉਧਰ ਰੱਬ ਨੇ ਅੱਜ ਸਾਥ ਦਿੱਤਾ, ਇਹ ਹਵਾ ਉਧਰਲੀ ਚੱਲ ਰਹੀ ਅੱਜ, ਤਾਂ ਹੀ ਉਹ ਬੰਬ ਧਮਾਕਾ ਘੱਟ ਕਰ ਰਹੇ ਨੇ।
ਹਾਂ, ਤਾਂ ਹੀ ਉਹ ਭਰੀਆਂ ਹੁਣ ਲੈ ਕੇ ਚੱਲੇ ਹੋ। ਹੁਣ ਕੀ ਲੱਗਦਾ ਕਿ ਇਹਦੇ ਨਾਲ ਮੱਠਾ ਪੈ ਜੂ?
ਹਾਂ ਜੀ ਹਾਂ, ਮਾਲਕ ਆਪੇ ਸਾਥ ਦੇਵੇਗਾ ਜੀ, ਕੋਈ ਗੱਲ ਨਹੀਂ।
ਕੱਲੀ ਬਸ ਅੱਗ ਹੀ ਲਾਉਣੀ ਹੈ?
ਹਾਂ ਜੀ ਹਾਂ, ਉਹ ਵੀ ਧੂੰਆਂ ਕਰਨਾ ਜੀ, ਅੱਗ ਨਹੀਂ ਲਾਉਣੀ, ਧੂੰਆਂ ਕਰਨਾ, ਕੱਲੀ ਪਰਾਲੀ ਨੂੰ ਧੂੰਆਂ ਲਾਉਣਾ, ਧੂੰਆਂ ਕਰਨਾ ਹੀ ਕੱਲਾ।
ਪਰਾਲੀ ਨੂੰ ਕੱਲੇ ਧੂੰਆਂ ਧੂੰਆਂ ਕਰਨਾ।
ਹਾਂ ਹਾਂ।
ਧੂੰਆਂ ਉਧਰ ਨੂੰ ਜਾਵੇਗਾ। ਸਾਡੇ ਤੇ ਪਹਿਲਾਂ ਅਥਰੂ ਗੈਸ ਦੇ ਗੋਲੇ ਸਿੱਟੇ ਆ, ਪਰਮਾਤਮਾ ਸਾਥ ਦੇ ਰਿਹਾ, ਧੂੰਆਂ ਉਸ ਵੱਲ ਹੀ ਜਾ ਰਿਹਾ ਸਾਰਾ ਉਧਰ ਨੂੰ। ਇਹ ਹੁਣ ਅਸੀਂ ਦਿਮਾਗ ਵਰਤਾਂਗੇ ਆਪਣਾ ਹੌਲੀ ਹੌਲੀ। ਉਹ ਗੋਲੇ ਸਾਡੇ ਤੇ ਸਿੱਟ ਰਹੇ ਆ, ਅਸੀਂ ਇੱਥੋਂ ਪਰਾਲੀ ਨਾਲ ਧੂੰਆਂ ਕਰਾਂਗੇ, ਕੁਛ ਨਾ ਕੁਛ ਤਾਂ ਫਰਕ ਪਏਗਾ। ਉਹਨਾਂ ਕੋਲ ਹਥਿਆਰ ਨੇ, ਸਾਡੇ ਕੋਲ ਤਾਂ ਇਹ ਬੋਰੀਆਂ ਨੇ। ਇਹ ਸਿੱਟਾਂਗੇ ਉੱਤੇ, ਬੰਬ ਸਿੱਟਣਗੇ ਬਾਰਾਂ ਬੋਰ ਦੇ ਉੱਤੇ, ਸਾਡੇ ਤੇ ਗੋਲੀਆਂ ਵੀ ਚਲਾ ਰਹੇ ਆ। ਸੁਣਿਆ ਹੋਇਆ ਇੱਕ ਮੁੰਡੇ ਦੀ, ਲੇਕਿਨ ਕੁਛ ਨਹੀਂ ਕਹਿ ਸਕਦੇ। ਅਸੀਂ ਇੱਧਰ ਖੇਤਾਂ ਵੱਲ ਸੀਗੇ, ਉਹ ਸੜਕ ਤੇ ਆ।
ਤਾਂ ਆ ਦੇਖ ਸਕਦੇ ਹੋ ਕਿ ਬਜ਼ੁਰਗ ਨੇ ਜਿਹੜੇ ਉਹ ਇਸ ਵਕਤ ਜਿਹੜੇ ਉਹ ਪਰਾਲੀ ਦੀਆਂ ਜਿਹੜੀਆਂ ਪੰਡਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਠਾਂ ਨੇ ਜਿਹੜੀਆਂ ਉਹਨਾਂ ਨੂੰ ਲੈ ਕੇ ਜਾਂਦਾ ਜਾ ਰਿਹਾ ਤਾਂ ਜੋ ਧੂੰਆਂ ਜਿਹੜਾ ਇੱਕ ਕੀਤਾ ਜਾ ਸਕੇ, ਕਿਉਂਕਿ ਟੀਅਰ ਗੈਸ ਹੈ ਜਿਹੜੀ ਉਹ ਲਗਾਤਾਰ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਦਾਗੀ ਜਾ ਰਹੀ ਹੈ। ਇਹ ਤਸਵੀਰਾਂ ਦੇਖ ਸਕਦੇ ਹੋ, ਖੇਤ ਦੀਆਂ ਇਹ ਤਸਵੀਰਾਂ ਨੇ ਜਿੱਥੇ ਜਿਹੜੀਆਂ ਲੰਬੀ ਤਾਦਾਦ ਦੇ ਵਿੱਚ ਜਿਹੜੀਆਂ ਗੱਠਾਂ ਨੇ ਪਰਾਲੀ ਦੀਆਂ ਉਹ ਕਿਸਾਨ ਨੇ ਜਿਹੜੇ ਉਹ ਲੈ ਕੇ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਕੈਮਰਾਮੈਨ ਨੂੰ ਕਹਿਣਾ ਚਾਹਾਂਗਾ ਜ਼ੂਮ ਕਰਕੇ ਜ਼ਰੂਰ ਦਿਖਾਈਆਂ ਜਾਣ ਤਾਂ ਜੋ ਜੋ ਵਿਉਂਤਬੰਦੀ ਕਿਸਾਨਾਂ ਵੱਲੋਂ ਜੋ ਬਣਾਈ ਗਈ ਹੈ ਉਸ ਦੇ ਉੱਤੇ ਇੱਕ ਵਾਰੀ ਜਿਹੜੀ ਇੱਕ ਤਸਵੀਰ ਹੈ ਜਿਹੜੀ ਉਹ ਸਾਫ਼ ਕੀਤੀ ਜਾ ਸਕੇ। ਤਾਂ ਇਹ ਤਸਵੀਰਾਂ ਨੇ ਜਿੱਥੇ ਖਨੌਰੀ ਬਾਰਡਰ ਦੇ ਉੱਤੇ ਜਿੱਥੇ ਹੁਣ ਇਸ ਵਕਤ ਪਰਾਲੀ ਦੀਆਂ ਗੱਠਾਂ ਜਿਹੜੀਆਂ ਉਹ ਲੈ ਕੇ ਆਂਦੀਆਂ ਜਾ ਰਹੀਆਂ ਨੇ, ਉਹਨਾਂ ਨੂੰ ਜਿਹੜੀ ਅੱਗ ਹੈ ਜਿਹੜੀ ਉਹ ਲਗਾਈ ਜਾਵੇਗੀ ਤਾਂ ਜੋ ਸਾਰਾ ਧੂੰਆਂ ਜਿਹੜਾ ਉਹ ਉਸਦਰ ਪ੍ਰਸ਼ਾਸਨ ਦੇ ਉੱਤੇ ਜਿਹੜਾ ਉਹ ਕੀਤਾ ਜਾ ਸਕੇ। ਹਾਲਾਂਕਿ ਹਵਾ ਵੀ ਜਿਹੜੀ ਆ ਉਹ ਜਿਹੜੀ ਜ਼ਰੂਰ ਉਲਟੀ ਜਿਹੜੀ ਹੈ ਇਸ ਵਕਤ ਵਗਦੀ ਹੋਈ ਜਿਹੜੀ ਉਹ ਨਜ਼ਰ ਆ ਰਹੀ ਹੈ। ਤਾਂ ਫਿਲਹਾਲ ਇਹ ਜਿਹੜੀ ਸਕੀਮ ਆ ਉਹ ਕਿੰਨੀ ਕੁ ਅਸਰਦਾਈ ਰਹਿੰਦੀ ਹੈ ਜਾਂ ਕਿੰਨਾ ਕੁ ਕਿਸਾਨਾਂ ਨੂੰ ਇਹ ਇਸ ਪਰਾਲੀ ਦੇ ਅੱਗ ਲਾਉਣ ਨਾਲ ਕਿੰਨਾ ਕੁ ਫਾਇਦਾ ਮਿਲਦਾ ਹੈ, ਕਿਉਂਕਿ ਸਵੇਰ ਤੋਂ ਲਗਾਤਾਰ ਦੇਖ ਰਹੇ ਕਿ ਪ੍ਰਸ਼ਾਸਨ ਵੱਲੋਂ ਗੋਲੇ ਨੇ ਜਿਹੜੇ ਅਥਰੂ ਗੈਸ ਦੇ ਉਹ ਕਿਸਾਨਾਂ ਦੇ ਉੱਤੇ ਜਿਹੜੇ ਉਹ ਦਾਗੇ ਜਾ ਰਹੇ ਨੇ, ਕਿਉਂਕਿ ਅੱਜ ਕਾਲ ਸੀ ਜਥੇਬੰਦੀਆਂ ਵੱਲੋਂ ਕਿ ਗਿਆਰਾਂ ਵਜੇ ਦਿੱਲੀ ਕੂਚ ਹੈ ਜਿਹੜੀ ਉਹ ਕੀਤੀ ਜਾਣੀ ਹੈ, ਲੇਕਿਨ ਪ੍ਰਸ਼ਾਸਨ ਵੱਲੋਂ ਇੱਕ ਤਰਫਾ ਜਦੋਂ ਮੀਟਿੰਗ ਸੱਦੀ ਗਈ ਤਾਂ ਦੂਸਰੇ ਪਾਸੇ ਦੂਸਰੇ ਪਾਸੇ ਜਿਹੜੀ ਇੱਥੇ ਕਾਰਵਾਈ ਹੈ ਜਿਹੜੀ ਉਹ ਪ੍ਰਸ਼ਾਸਨ ਵੱਲੋਂ ਕੀਤੀ ਗਈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਪਰਾਲੀ ਨੂੰ ਜਿਹੜੀ ਹੈ ਇਸ ਵਕਤ ਕਿਸਾਨਾਂ ਵੱਲੋਂ ਅੱਗ ਲਗਾ ਕੇ ਇੱਕ ਜਿਹੜਾ ਧੂੰਆਂ, ਕਿਉਂਕਿ ਜਿਸ ਤਰ੍ਹਾਂ ਨਾਲ ਪ੍ਰਸ਼ਾਸਨ ਕਿਸਾਨਾਂ ਵੱਲ ਧੂੰਆਂ ਕਰ ਰਹੇ ਨੇ ਤਾਂ ਉਸੇ ਤਰ੍ਹਾਂ ਨਾਲ ਕਿਸਾਨ ਵੀ ਆਪਣੀ ਵਿਉਂਤਬੰਦੀ ਬਣਾ ਕੇ ਜਿਹੜੀ ਆ ਉਹ ਧੂੰਆਂ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਫਿਲਹਾਲ ਇਹ ਕਿੰਨੀ ਕੁ ਵਿਉਂਤਬੰਦੀ ਅਸਰਦਾਈ ਰਹਿੰਦੀ ਹੈ ਕਿ ਵਾਕਈ ਹੀ ਇਸ ਤੋਂ ਬਾਅਦ ਦੇ ਵਿੱਚ ਦਿੱਲੀ ਕੂਚ ਕੀਤਾ ਜਾਣਾ ਹੈ ਜਾਂ ਨਹੀਂ, ਅਤੇ ਕੀ ਤਸਵੀਰਾਂ ਜਿਹੜੀਆਂ ਅਗਲੀਆਂ ਰਹਿਣ ਵਾਲੀਆਂ ਨੇ, ਕਿਉਂਕਿ ਦੱਸਿਆ ਜਾ ਰਿਹਾ ਕਿ ਕਈ ਨੌਜਵਾਨ ਨੇ ਇਸ ਮੁੱਠਭੇੜ ਦੇ ਦਰਮਿਆਨ ਬਹੁਤ ਸਾਰੇ ਜ਼ਖਮੀ ਹੋਏ ਨੇ ਤੇ ਬਹੁਤਿਆਂ ਨੂੰ ਜਿਹੜਾ ਇਸ ਵਕਤ ਹਸਪੀਟਲ ਜਿਹੜਾ ਉਹ ਭਰਤੀ ਕਰ ਦਿੱਤਾ ਗਿਆ ਹੈ। ਤੇ ਫਿਲਹਾਲ ਕੀ ਰੂਪਰੇਖਾ ਇਸ ਧਰਨੇ ਦੀ ਰਹਿੰਦੀ ਹੈ, ਇਹ ਦੇਖਣਯੋਗ ਹੋਵੇਗੀ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ Samarpreet Singh, Khanauri border, Daily Post Punjab Haryana Himachal.